ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਮਾਂਹ ਦੀ ਦਾਲ ਦੇ ਦਹੀਂ ਬੜੇ ਜਾਂ ਭੱਲੇ, ਜੋ ਵੀ ਤੁਸੀਂ ਕਹਿਣਾ। ਤੇ ਸਭ ਤੋਂ ਪਹਿਲਾਂ ਅਸੀਂ ਨਾ ਦਾਲ ਭੇਣੀ ਆ, ਰਾਤ ਨੂੰ ਭੇਤੀ ਸੀਗੀ, ਸਾਰੀ ਰਾਤ ਭੇ ਕੇ ਰੱਖੀ। ਜੇ ਤੁਸੀਂ ਦਿਨ ਨੂੰ ਭੇਣੀ ਚਾਹੁੰਦੇ ਆ, ਚਾਰ ਪੰਜ ਘੰਟੇ ਭੇ ਲਓ। ਵਿੱਚ ਮੈਂ ਥੋੜ੍ਹੀ ਜਿਹੀ ਮੂੰਗ ਦਾਲ ਪਾਈ ਸੀ। ਦੋ ਕੌਲੀਆਂ ਮਾਂਹ ਦੀ ਦਾਲ ਸੀ ਅਤੇ ਵਿੱਚ ਮੈਂ ਅੱਧੀ ਕੌਲੀ ਪਾਈ ਸੀ ਮੂੰਗ ਦਾਲ, ਅਤੇ ਦੋਨੋਂ ਭੇਤੀਆਂ ਸੀਗੀਆਂ ਇਕੱਠੀਆਂ। ਅਤੇ ਹੁਣ ਅਸੀਂ ਇਹਨਾਂ ਨੂੰ ਪੀਸਾਂਗੇ। ਇਸ ਤਰ੍ਹਾਂ ਪੇਸਟ ਬਣਾ ਲਿਆ ਪੀਸ ਕੇ। ਪੀਸਣ ਤੋਂ ਬਾਅਦ ਮੈਂ ਉਹਨਾਂ ਨੂੰ ਉਹਨੂੰ ਅੱਧੇ ਘੰਟੇ ਲਈ ਅੱਧੇ ਢੱਕ ਕੇ ਰੱਖਤਾ ਸੀਗਾ, ਅਤੇ ਪੀਸ ਕੇ ਫਿਰ ਉਹਨੂੰ ਅਸੀਂ ਇੱਦਾਂ ਫੈਂਟਾਂਗੇ ਹੱਥ ਨਾਲ ਚੰਗੀ ਤਰ੍ਹਾਂ। ਜੇ ਤੁਹਾਡੇ ਤੋਂ ਨਹੀਂ ਫੈਂਟ ਹੁੰਦੀ, ਤੁਸੀਂ ਹੈਲਪ ਵੀ ਲੈ ਸਕਦੇ ਆ। ਮੈਂ ਵੀ ਲਈ ਸੀ ਹੈਲਪ, ਕਿਉਂਕਿ ਸਾਤੋਂ ਨਹੀਂ ਫੈਂਟ ਹੁੰਦੀ ਇਹ ਇੱਕੋ ਸਾਰ। ਅਤੇ ਇਸ ਤਰ੍ਹਾਂ ਫੈਂਟ ਲਈ, ਪੰਦਰਾਂ ਮਿੰਟ ਦੇ ਕਰੀਬ ਫੈਂਟੀ ਮੈਂ। ਫੈਂਟ ਕੇ ਫਿਰ ਇਹਨੂੰ ਚੈੱਕ ਕਰ ਲੈਣਾ ਪਾਣੀ 'ਚ ਪਾ ਕੇ ਇਸ ਤਰ੍ਹਾਂ। ਆਹ ਉੱਪਰ ਫਲੋ ਕਰਦੀ ਪਈ ਆ, ਤੈਰਦੀ ਪਈ ਆ, ਇਹਦਾ ਮਤਲਬ ਦਾਲ ਤਿਆਰ ਆ ਸਾਡੀ। ਅਤੇ ਹੁਣ ਅਸੀਂ ਫਰਾਈ ਕਰਾਂਗੇ, ਡੀਪ ਫਰਾਈ ਕਰਾਂਗੇ ਅਸੀਂ ਇਹਨਾਂ ਨੂੰ। ਪਹਿਲਾਂ ਮੈਂ ਇੱਕ ਪਾ ਕੇ ਦੇਖ ਲਿਆ ਸੀ, ਤੇਲ ਸਾਡਾ ਗਰਮ ਆ। ਅਤੇ ਲਓ ਜੀ, ਹੁਣ ਅਸੀਂ ਇਹਨਾਂ ਨੂੰ ਛੋਟੇ ਛੋਟੀਆਂ, ਅਸੀਂ ਛੋਟੇ ਬੜੇ ਜਿੰਨੇ ਵੀ ਤੁਹਾਨੂੰ ਸਾਈਜ਼ ਦੇ ਚਾਹੀਦੇ ਆ, ਤੁਸੀਂ ਇਹਨਾਂ ਨੂੰ ਤਲ ਲਓ। ਉਨੇ ਉਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਛੱਡੋ ਤੇਲ 'ਚ। ਲਓ ਜੀ, ਚੰਗੀ ਤਰ੍ਹਾਂ ਸਾਡੇ ਇਹ ਹੁਣ ਅਸੀਂ ਬਸ ਉਲ ਇੱਕ ਵਾਰ ਇੱਕ ਦੋ ਵਾਰੀ ਇਹਨਾਂ ਨੂੰ ਪਲਟ ਕੇ। ਲਓ ਜੀ, ਤੁਸੀਂ ਇਹਨਾਂ ਨੂੰ ਕਿਸੇ ਵੀ ਮੌਕੇ 'ਤੇ ਬਣਾ ਸਕਦੇ ਆ, ਵਿਆਹ ਸ਼ਾਦੀ 'ਚ ਜਾਂ ਉੱਦਾਂ ਵੀ ਦਿਲ ਕਰੇ। ਅਸੀਂ ਤਾਂ ਵੈਸੇ ਗੈਸਟ ਆਉਣੇ ਆ ਕੱਲ੍ਹ ਨੂੰ, ਅਤੇ ਰੱਖੜੀ 'ਤੇ ਬਣਾਏ ਸੀ ਵੈਸੇ ਅਸੀਂ ਇਹ। ਪਾਣ ਅਸੀਂ ਅੱਜ ਲੱਗੇ ਹਾਂ, ਪਾ ਨਹੀਂ ਹੋਏ ਕਿਉਂਕਿ ਗੈਸਟ ਆਉਣੇ ਸੀ ਕਾਫੀ, ਸਾਰਿਆਂ ਦੀ ਡਿਮਾਂਡ ਸੀ ਭੱਲੇ ਬਣਾਓ, ਰੱਖੜੀ 'ਤੇ ਬਣਾਏ ਸੀ ਅਸੀਂ। ਤੁਸੀਂ ਹੁਣ ਦੀਵਾਲੀ 'ਤੇ ਬਣਾ ਲਿਓ, ਦੁਸਹਿਰੇ 'ਤੇ ਬਣਾ ਲਿਓ। ਵੈਸੇ ਹੁਣ ਅਸੀਂ ਇਹਨਾਂ ਨੂੰ ਦੀਵਾਲੀ 'ਤੇ ਹੀ ਪਾਉਣਾ ਆ, diwali special ਹੀ ਆ ਇਹ ਹੁਣ ਹੋ ਗਏ ਸਾਡੇ। ਲਓ ਜੀ, ਅਸੀਂ ਫੈਂਟ ਦਿੱਤੇ ਆ।
ਬਣਾਤੇ ਆ, ਫੈਂਟੇ ਨਹੀਂ, ਬਣਾਤੇ, ਸੌਰੀ। ਸਾਡੇ ਬਣ ਕੇ ਤਿਆਰ ਆ। ਹੁਣ ਅਸੀਂ ਪਾਣੀ ਗਰਮ ਕਰਾਂਗੇ। ਗਰਮ ਪਾਣੀ ਕਰ ਲਿਆ ਸੀ ਅਸੀਂ। ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਹਿੰਗ ਪਾ ਕੇ, ਇੱਕ ਚਮਚਾ ਇਹ 'ਚ ਮੈਂ ਨਮਕ ਪਾਇਆ ਅਤੇ ਥੋੜ੍ਹੀ ਜਿਹੀ ਹਿੰਗ ਪਾਈ, ਅੱਧੀ ਕੁ ਚਮਚੀ ਹਿੰਗ ਪਾ ਕੇ ਅਤੇ ਭੇ ਕੇ ਰੱਖਤੇ ਸੀਗੇ ਘੰਟੇ ਕੁ ਲਈ। ਅਤੇ ਇਸ ਤਰ੍ਹਾਂ ਦੇ ਹੋ ਗਏ ਆ ਸਾਡੇ, ਬਹੁਤ ਸੌਫਟ ਬਣ ਕੇ ਤਿਆਰ ਹੋਏ ਆ। ਆ ਹੁਣ ਅਸੀਂ ਦਹੀਂ ਲਿਆ, ਦਹੀਂ ਨੂੰ ਫੈਂਟ ਕੇ ਵਿੱਚ ਖੰਡ ਪਾਈ ਮੈਂ ਥੋੜ੍ਹੀ ਜਿਹੀ। ਖੰਡ ਪਾ ਕੇ ਦਹੀਂ 'ਚ ਪਾ ਲਈ ਚੀਨੀ ਅਤੇ ਹੁਣ ਅਸੀਂ ਇਸ ਤਰ੍ਹਾਂ ਇਹਨੂੰ ਦਹੀਂ ਪਾ ਦਿੱਤਾ ਭੱਲਿਆਂ 'ਤੇ। ਹੁਣ ਇਹ ਪਾਇਆ ਅਸੀਂ ਲੂਣ ਮਸਾਲਾ, ਅਸੀਂ ਬਣਾ ਕੇ ਰੱਖਿਆ ਮਸਾਲਾ ਗਰਮ, ਸਪੈਸ਼ਲ ਮਸਾਲਾ। ਸਾ ਅਸੀਂ ਵੀਡੀਓ ਪਾਈ ਹੋ ਇਹਦੀ ਆਪਣੇ ਚੈਨਲ 'ਤੇ, ਦੇਖ ਸਕਦੇ ਹਾਂ ਸਪੈਸ਼ਲ ਮਸਾਲੇ ਦੀ। ਅਤੇ ਪਿਆਜ਼ਾਂ ਦੇ ਇੱਦਾਂ ਰਿੰਗ ਕੱਟ ਕੇ ਰੱਖ ਤੇ ਉੱਤੇ ਦੇਗੀ ਮਿਰਚ ਥੋੜ੍ਹੀ ਜਿਹੀ ਪਾਤੀ। ਅਤੇ ਆਹ ਅਸੀਂ ਚਟਣੀ ਇਹ ਵੀ ਅਸੀਂ ਘਰ ਬਣਾਈ ਆ, ਖੁਦੇ ਬਣਾਈ ਇਮਲੀ ਦੀ ਮਿੱਠੀ ਚਟਣੀ। ਅਤੇ ਇਹਦੀ ਵੀ ਅਸੀਂ ਵੀਡੀਓ ਬਹੁਤ ਜਲਦ ਪਾਵਾਂਗੇ ਚੈਨਲ 'ਤੇ। ਲਓ ਜੀ, ਭੱਲੇ ਬਣ ਕੇ ਤਿਆਰ ਆ। ਤੁਸੀਂ ਐਸ ਐਤਕੀ ਦੀਵਾਲੀ 'ਤੇ ਜ਼ਰੂਰ ਬਣਾ ਕੇ ਦੇਖਿਓ। ਉਮੀਦ ਆ ਤੁਹਾਨੂੰ ਬਹੁਤ ਪਸੰਦ ਆਉਂਗੇ। Thank you. ਸਾਨੂੰ ਸਪੋਰਟ ਵੀ ਕਰੋ ਜੀ। ਲਓ ਜੀ।